ਅੰਮ੍ਰਿਤਸਰ ਵਿੱਚ ਤਾਰਾਂ ਵਾਲੇ ਪੁਲ ਦੇ ਨੇੜੇ ਇੱਕ ਨੌਜਵਾਨ 'ਤੇ ਗੋਲੀ ਚਲਾਉਣ ਦੀ ਵਾਰਦਾਤ ਸਾਹਮਣੇ ਆਈ ਹੈ। ਜ਼ਖਮੀ ਨੌਜਵਾਨ ਦਾ ਨਾਮ ਅਰਮਾਨ ਸੂਦ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਚਬਾਲ ਦਾ ਨਿਵਾਸੀ ਹੈ। ਉਹ ਆਪਣੇ ਕਿਸੇ ਨਿੱਜੀ ਕੰਮ ਦੇ ਲਈ ਅੰਮ੍ਰਿਤਸਰ ਆਇਆ ਸੀ। ਇੱਕ ਹਮਲਾਵਰ ਮੋਟਰਸਾਈਕਲ 'ਤੇ ਸਵਾਰ ਹੋ ਕੇ ਆਇਆ, ਗੋਲੀਆਂ ਚਲਾਈਆਂ ਅਤੇ ਫਰਾਰ ਹੋ ਗਿਆ। ਜ਼ਖਮੀ ਨੌਜਵਾਨ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਇੱਕ ਨਿੱਜੀ ਹਸਪਤਾਲ ਦੇ ਵਿੱਚ ਇਸ ਨੌਜਵਾਨ ਦਾ ਇਲਾਜ ਚੱਲ ਰਿਹਾ ਹੈ ਪੁਲਿਸ ਨੂੰ ਇਸ ਬੰਦ ਵਿੱਚ ਸੂਚਨਾ ਦੇ ਦਿੱਤੀ ਗਈ ਹੈ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਅਜੇ ਤੱਕ ਕੋਈ ਵੀ ਐਂਗਲ ਸਪੱਸ਼ਟ ਨਹੀਂ ਹੋਇਆ ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਹੋਰ ਮਸਲਾ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਹਮਲਾ ਕਰਨ ਵਾਲੇ ਦੀ ਪਛਾਣ ਦੇ ਲਈ ਆਸ-ਪਾਸ ਲੱਗੇ ਹੋਏ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਦੀਆਂ ਟੀਮਾਂ ਜਾਂਚ ਦੇ ਵਿੱਚ ਜੁਟ ਗਈਆਂ ਨੇ ਬਹੁਤ ਜਲਦ ਸਾਰੀ ਸਚਾਈ ਸਾਹਮਣੇ ਆ ਜਾਵੇਗੀ ਇਸ ਬੰਦ ਵਿੱਚ ਏਸੀਪੀ ਪ੍ਰਵੇਸ਼ ਚੋਪੜਾ ਨੇ ਕੀ ਕੁਝ ਕਿਹਾ ਤੁਹਾਨੂੰ ਵੀ ਸੁਣਾਉਂਦੇ ਹਾਂ ਜਿਹੜਾ ਸਰ ਬੋਲੀ ਚੱਲੀ ਆ ਹਾਂਜੀ ਭਾਈ ਥੋੜਾ ਆਹ ਇੱਕ ਹੈ ਜੀ ਫਿਰ ਮੈਂ ਲੈ ਕੇ ਦੱਸਦਾ ਸਰ ਜਿਹੜੀ ਗੋਲੀ ਚਲੀ ਪਲਸ ਹਸਪਤਲ ਦੇ ਵਿੱਚ ਇੱਕ ਪੇਸ਼ੈਂਟ ਦਾਖਲ ਹੋਇਆ ਹਾਂ ਜੀ ਉਹਦੇ ਬਾਰੇ ਪਤਾ ਲੱਗਾ ਕਿ ਉਹਨੂੰ ਆ ਜਿਹੜੀ ਤਾਰਵਲਪੁਰ ਥੋੜਾ ਪਹਿਲਾਂ ਫਲਦਾਮੇ ਰੋਡ ਤੇ ਗੋਲੀ ਲੱਗੀ ਸੋ ਅਸੀਂ ਮੌਕੇ ਤੇ ਆਏ ਹਾਂ ਹਾਲੇ ਉਹਦਾ ਪ੍ਰੋਸੀਜਰ ਚੱਲ ਰਿਹਾ ਡਾਕਟਰ ਸਾਹਿਬ ਨੇ ਹਾਲੇ ਮਨਾ ਕੀਤਾ ਉਹਨੂੰ ਮਿਲਣ ਤੋਂ ਤੇ ਹੋਰ 10-15 ਮਿੰਟ ਤੱਕ ਉਹਦੇ ਪ੍ਰੋਸੀਜਰ ਖਤਮ ਹੋ ਜਾਏਗਾ ਫਿਰ ਆਪਾਂ ਕੁਝ ਕਰਾਂਗੇ ਨੌਜਵਾਨ ਦਾ ਕੀ ਨਾਮ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਫਰਮਾਨ ਫਰਮਾਨ ਅਰਮਾਨ ਅਰਮਾਨ ਸੂਦ ਦਾ ਲੜਕੇ ਦਾ ਨਾਮ ਕੁਚਵਾਲੜੇ ਦਾ ਰਹਿਣ ਵਾਲਾ ਹੈ ਸਰ ਅਮਰਿਤ ਸਰ ਕਿਸੇ ਕੰਮ ਲਈ ਆਇਆ ਸੀ ਅਮੋ ਸਰ ਦੱਸਿਆ ਹੋਇਆ ਹੈ ਕਿ ਆਪਣੇ ਨਿਜੀ ਕੰਮ ਵਾਸਤੇ ਆਏ ਸੀਗੇ ਤੋਂ ਕੰਮ ਤੇ ਪਹੁੰਚੇ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਇੱਕ ਹੰੜ ਕਿੰਨੇ ਕਿ ਨੋਜਮਾਨ ਆਏ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ ਗਿਆ ਇਹ ਦੱਸ ਰਹੇ ਹੈ ਕਿ ਇੱਕੋ ਹੀ ਸੀਗਾ ਲੜਕਾ ਪਰ ਉਹ ਕਹਿ ਰਹੇ ਕਿ ਮੋਟਰਸਾਈਕਲ ਤੋਂ ਤਾਂ ਤਿੰਨ ਨੋਜਮਾਨ ਦਾ ਜ਼ਾਰ ਹੋ ਗਿਆ ਸੀ ਇਹ ਦੇਖੋ ਜੀ ਹਾਲੇ ਤੁਹਾਨੂੰ ਪਤਾ ਲੱਗਾ ਜਾਂ ਸਾਨੂੰ ਪਤਾ ਲੱਗਾ ਤਰਤੀਜ ਦਾ ਮੁੱਦਾ ਹੈ ਜੋ ਸਲੀਬ ਹੋਏਗੀ ਫਿਰ ਸਾਹਮਣੇ ਆ ਜੇ ਕੰਡੀਸ਼ਨ ਕਿਸ ਤਰ੍ਹਾਂ ਨੌਜਵਾਨ ਕੰਡੀਸ਼ਨ ਡਾਕਟਰ ਸਾਹਿਬ ਨੇ ਪ੍ਰੋਸੀਜਰ ਕਰ ਰਹੇ ਨੇ ਦੇਖ ਲੈ ਪਤਾ ਲੱਗਦਾ ਕਿ ਪਤਾ ਨਹੀਂ ਰੰਜੀਤ ਨੇ ਲੱਗ ਰਿਹਾ ਲੁੱਟਖੋ ਦਾ ਮਾਮਲਾ ਹਾਲੇ ਬੰਦਾ ਥੋੜਾ ਬਿਮਾਰ ਹੈ ਬੰਦੇ ਠੀਕ ਨਹੀਂਗਾ ਹਾਲੇ ਪਤਾ ਨਹੀਂ ਲੱਗ ਰਿਹਾ ਲੁੱਟਖੋ ਦਾ ਮਾਮਲਾ ਕੋਈ ਨਿਕਰ ਨਹੀਂ ਆ ਰਿਹਾ ਫਿਲਹਾਲ ਪ੍ਰਾਈਮਾ ਫਸਾਈ ਤੇ ਜੋ ਵੀ ਹਾਲਾਤ ਹੋਣਗੇ ਫਿਰ ਦੱਸਾਂਗੇ ਸਰ ਇਹ ਨੌਜਵਾਨ ਕਿੰਨੇ ਜਣੇ ਸੀ 10 ਸਾਬ ਹਾਂ ਦੇ ਰਹੇ